ਹਰਿਆਣਾ ਪਿੰਡ ਬੋਲਦਾ, ਹਰਿਆਣੇ ਪਿੰਡ ਤੋਂ ਬੋਲਦਾ ਜੀ ਤੇ ਜਲੰਧਰ ਜ਼ਿਲ੍ਹਾ ਮੇਰਾ।
ਨਾਮ ਕੀ ਸਰ?
ਜੋਗਿੰਦਰਪਾਲ ਜੀ।
ਠੀਕ ਹੈ ਸਰ। ਪੰਜ ਜੂਸ ਪੀਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮ ਸੀ?
ਮੈਨੂੰ ਸ਼ੂਗਰ ਦੀ ਪ੍ਰੋਬਲਮ ਸੀਗੀ, ਬੀਪੀ ਦੀ ਪ੍ਰੋਬਲਮ ਸੀਗੀ ਤੇ ਗੈਸ ਦੀ ਪ੍ਰੋਬਲਮ ਸੀਗੀ। ਮੈਂ ਦੁਬਈ ਦੇ ਵਿੱਚ ਰਹਿੰਦਾ ਤੇ ਦੁਬਈ ਦੇ ਵਿੱਚ ਕੰਮ ਕਰਦਾ ਜੀ।
ਤੇ ਸਰ, ਸ਼ੂਗਰ ਦੀ ਫਿਰ ਤੁਸੀਂ ਕਾਫੀ ਦਵਾਈ ਖਾਧੀ ਹੋਣੀ ਆ, ਕਾਫੀ ਪੈਸਾ ਖਰਚਾ ਹੋਇਆ ਹੋਣਾ।
ਮੈਂ ਦਵਾਈ ਬਹੁਤ ਖਾਧੀ ਜੀ, 3-4 ਸਾਲ ਤੋਂ ਦਵਾਈ ਖਾ ਰਿਹਾ ਤੇ ਜਿੰਨਾ ਚਿਰ ਦਵਾਈ ਖਾ ਲਈਦੀ ਸੀ, ਉਨਾ ਚਿਰ ਠੀਕ ਸੀ ਪ੍ਰੋਬਲਮ, ਬਾਕੀ ਫਿਰ ਉਹੀ ਹਾਲ ਹੋ ਜਾਂਦਾ ਸੀ।
ਸਰ, ਪੰਜ ਜੂਸ ਤੋਂ ਬਾਅਦ ਤੁਹਾਨੂੰ ਕੀ ਫਾਇਦਾ ਹੋਇਆ?
ਸਾਨੂੰ ਪੰਜ ਜੂਸ ਪੀਣ ਤੋਂ ਬਾਅਦ ਸਾਨੂੰ ਬਹੁਤ ਹੀ ਵਧੀਆ ਰਿਜ਼ਲਟ ਮਿਲਿਆ ਜੀ। ਸਾਨੂੰ ਸ਼ੂਗਰ ਦਾ ਵੀ ਪ੍ਰੋਬਲਮ ਮੇਰੀ ਕਾਫੀ ਤੋਂ ਹੱਲ ਹੋ ਗਈ ਆ ਤੇ ਬੀਪੀ ਦੀ ਵੀ ਹੱਲ ਹੋਈ ਹੈ ਤੇ ਸਾਨੂੰ ਯਾਨੀ ਗੈਸ ਦੀ ਪ੍ਰੋਬਲਮ ਹੋਈ ਸੀ ਜਿਹੜੀ, ਉਹ ਵੀ ਹੱਲ ਹੋਈ ਥੋੜ੍ਹੀ ਥੋੜ੍ਹੀ। ਅੱਗੇ ਨਾਲੋਂ ਕਾਫੀ ਫਰਕ ਆ ਜੀ ਅੱਗੇ ਨਾਲੋਂ।
ਠੀਕ ਹੈ ਸਰ। ਸਰ, ਕਾਫੀ ਸੱਜਣ ਮਿੱਤਰ ਤੁਹਾਡੀ ਵੀਡੀਓ ਦੇਖਣਗੇ, ਉਹਨਾਂ ਨੂੰ ਤੁਸੀਂ ਕੀ ਸਲਾਹ ਮਸ਼ਵਰਾ ਦਿਓਗੇ?
ਅਸੀਂ ਤਾਂ ਇਹ ਕਹਿੰਦੇ ਹਾਂ ਜੀ, ਆਪਣੀ ਜ਼ਿੰਦਗੀ ਤੋਂ ਬਿਨਾਂ ਕੁਛ ਵੀ ਨਹੀਂ ਹੈ। ਸਾਨੂੰ ਆਪਣੀ ਜ਼ਿੰਦਗੀ ਤੋਂ, ਜਾਣੀ ਕਿ ਜ਼ਿੰਦਗੀ ਆਪਾਂ ਨੂੰ ਚਾਹੀਦੀ ਹੈ ਤਾਂ ਆਪਾਂ ਨੂੰ ਜ਼ਰੂਰ ਇਹ ਆਪਣੀ ਬਿਮਾਰੀ ਦਾ ਹੱਲ ਕਰਨਾ ਚਾਹੀਦਾ। ਬੋਡੀ ਜੂਸ ਪੀਣੇ ਚਾਹੀਦੇ ਆਪਾਂ ਨੂੰ ਜ਼ਰੂਰ, ਆਪਾਂ ਨੂੰ ਬੋਡੀ ਜੂਸ ਲੈਣੇ ਚਾਹੀਦੇ ਆ ਤੇ ਤਾਂ ਹੀ ਆਪਾਂ ਜ਼ਿੰਦਗੀ ਬਚਾ ਸਕਦੇ ਹਾਂ। ਸਾਨੂੰ ਬਹੁਤ ਜ਼ਰੂਰੀ ਹੈ ਵੀ।
ਸਰ, ਇਹ ਬਾਡੀ ਜੂਸ ਦੇ ਨਾਲ ਤੁਹਾਡੀ ਬਾਡੀ ਦੀ ਸਫਾਈ ਹੋਈ ਆ, ਨਾ ਕਿ ਇਹ ਦਵਾਈ ਆ। ਸਫਾਈ ਦੇ ਨਾਲ ਤੁਹਾਡੀ ਹਰ ਪ੍ਰੋਬਲਮ ਦੂਰ ਹੋ ਗਈ ਆ। ਸੋ thank you sir, ਬਹੁਤ ਬਹੁਤ ਧੰਨਵਾਦ।